ਭਰਾ ਲਾਈਵ ਤੇ ਜੁੜੇ ਆ ਤੇ ਇੱਕ ਅੱਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ, ਆਪਾਂ ਸਾਰੇ ਵੇਖ ਹੀ ਰਹੇ ਆ ਨਾ। ਉਹਦੇ 'ਚ ਸਾਡਾ ਪਹਿਲਾ ਮੈਚ ਸੀਗਾ, ਜਿਹੜੀ ਆਪਣੀ ਟੀਮ ਖੇਡਦੀ ਨੇ ਬਰਨਾਲਾ ਸੰਗਰੂਰ ਦੀ, ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਢੰਡੋਲੀ ਨੂੰ ਦਿੱਤੀ ਹੈ। ਲੱਖਾ ਵੀ ਮੇਰੇ ਨਾਲ ਖੜਾ ਜੀ। ਇਹ ਅਸੀਂ ਟੀਮ ਦੋ ਦਿਨ ਪਹਿਲਾਂ ਲੱਗ ਗਏ ਸੀ ਬਣਾਉਣ ਬਾਈ, ਨੇੜੇ ਜਾ ਕੇ। ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਵਾ ਸੀ ਸਾਰਿਆਂ ਨੂੰ, ਤੇ ਰਾਤ ਜਦੋਂ ਸਾਡੀ ਗੱਲ ਹੋਈ ਆ, ਆਪਣੀ ਵਧੀਆ ਟੀਮ ਬਣੀ ਵੀ। ਜਿਹੜੇ ਪਲੇਅਰ ਅਸੀਂ ਆ ਖੜੇ ਆ, ਸਾਰੇ ਆ ਪਲੇਅਰ ਸੀਗੇ, ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਨਦਾਣਾ ਬੌਪਰ ਦੇ ਸੀਗੇ ਆ ਪ੍ਰਵੀਨ ਤੇ ਰਕੇਸ਼ ਬੌਪਰ ਤੇ ਹੁਸ਼ਿਆਰੇ ਦਾ ਹੁਸ਼ਿਆਰਾ ਵੀ ਸੀਗਾ, ਉਹਦਾ ਨਾਮ ਵੀ ਵਿੱਚ ਹੀ ਸੀ, ਤੇ ਸੱਤੀ ਦੜਬਾ, ਧਿਆਨਾ ਦੜਬਾ ਤੇ ਗੁਰੀ ਧਲੇਰ, ਕਾਜੂ ਰਣੀ ਕੇ, ਹੋਰ ਵੀ ਯਾਨੀ ਕਿ ਇੱਕ ਦੋ ਪਲੇਅਰ ਸੀਗੇ ਨਾਲ ਸਾਡੇ। ਤੇ ਜਦੋਂ ਰਾਤ ਹਨੇਰੇ ਹੁੰਦੇ ਨੇ ਇਹਨਾਂ ਦਾ ਮੈਸੇਜ ਆਉਂਦਾ, ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੇ ਦਿੱਤੇ ਆ ਕਾਲੇ ਬਾਗੜੀਆਂ ਵਾਲੇ ਨੇ ਦੀਪਕ ਬੁਰਜੀ ਨੂੰ, ਵੀ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇ ਆ ਜਾਂ ਨਹੀਂ ਦਿੱਤੇ ਆ, ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ ਤੀਹ ਹਜ਼ਾਰ ਰੁਪਏ ਲੈਣਾ। ਉਹਨਾਂ ਨੇ ਆਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ ਤੀਹ ਹਜ਼ਾਰ ਕਿੱਥੋਂ ਦੇ ਸਕਦੇ ਸੀਗੇ। ਅਸੀਂ ਆ ਜਿਹੜੀ ਪਾਰਟਿਸਿਪੇਟ ਦੀ ਅਸੀਂ ਉਹੀ ਗੱਲ ਕੀਤੀ ਆ, ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨਾਂ ਨਾਲ ਕੋਈ ਗੱਲ ਨਹੀਂ ਕਰੀ। ਤੇ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਵੀ ਬਾਈ ਸਾਨੂੰ ਉਹਨਾਂ ਨੇ ਸਵਾ ਲੱਖ ਰੁਪਇਆ ਪਾਰਟਿਸਿਪੇਟ ਕਿਹਾ ਵੀ ਅਸੀਂ ਖੇਡਣ ਜਾਵਾਂਗੇ, ਨਹੀਂ ਫਿਰ ਅਸੀਂ ਬੰਦੇ ਹੋਰ ਕਰ ਲੈਣੇ ਨਵੇਂ, ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋਈ, ਜਾਂ ਤੁਸੀਂ ਆਪ ਕਰ ਲਓ। ਤੇ ਉਹਨਾਂ ਨੇ ਸਾਨੂੰ ਖੇਡਣ ਤੋਂ ਦਿੱਤਾ ਜਵਾਬ, ਤਾਂ ਕਰਕੇ ਅਸੀਂ ਆ ਵਿੱਚ ਸਾਡੇ ਨਵੇਂ ਪਲੇਅਰ ਵੀ, ਕੁਛ ਕੁ ਸਾਡੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੇ ਵੀ ਗਏ ਆ। ਤੇ ਇਹ ਟੀਮ ਲੈ ਕੇ ਬਈ ਅਸੀਂ ਪਹੁੰਚੇ, ਸਵੇਰ ਸਾਢੇ ਦਸ ਵਜੇ ਟੀਮ ਬਣੀ ਆ ਸਾਡੀ, ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆ। ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ। ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਸਾਨੂੰ ਦੂਰੋਂ ਪੈਂਦਾ ਜਦੋਂ ਸਾਡੀ ਪ੍ਰੋਪਰ ਟੀਮ ਬਣੀ ਵੀ ਸੀ, ਵੀ ਸਾਡਾ ਮੈਚ ਦੂਜਾ ਕਰੋ, ਟਾਈਮ ਤੇ ਨਹੀਂ ਪਹੁੰਚਿਆ ਜਾਂਦਾ। ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ, ਉੱਥੇ ਰਹੋ ਆ ਕੇ। ਤੇ ਬਾਈ ਜਿੰਨੀ ਕੁ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਖੇਡਣੀ ਜ਼ਰੂਰੀ ਹੈ, ਤੇ ਓਨਾ ਕੁ ਜਿਹੜਾ ਸੀ ਕੱਲ ਮੈਚ ਲੱਖਾ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂਰੀ ਸੀ, ਅਸੀਂ ਪਹਿਲਾਂ ਨਹੀਂ ਆ ਸਕਦੇ ਸੀ ਉਹਦੇ 'ਚ। ਉਹਦੇ ਕਰਕੇ ਬਾਈ ਅਸੀਂ ਦਸ ਸਾਢੇ ਦਸ ਵਜੇ ਪਿੰਡੋਂ ਤੁਰੇ ਆ ਤੇ ਲੱਖਾ ਤੇ ਆਪਣਾ ਬਬਰਾ ਠੀਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਏ ਸੀ। ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ, ਲੁਧਿਆਣੇ ਹਸਪੀਟਲ ਦੇ ਵਿੱਚੋਂ ਸੱਦਿਆ। ਤੇ ਸਾਨੂੰ ਇਹ ਸੀ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਾਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਈ ਟੀਮ ਨਹੀਂ ਪਹੁੰਚੀ। ਅਸੀਂ ਤਾਂ ਬਾਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ, ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ। ਚਲੋ ਟੀਮ ਵੀ ਅਸੀਂ ਕੱਟਤੀ, ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ, ਪਰ ਜਿਹੜੀ ਉਦੋਂ ਬਾਅਦ ਵਾਲੀ ਟੀਮ ਸੀ ਉਹ ਦੋ ਘੰਟੇ ਬਾਅਦ ਚ ਪਹੁੰਚੀ, ਉਹ ਕਿਉਂ ਨਹੀਂ ਕੱਟੀ ਕਿਸੇ ਨੇ? ਜੱਗੂ ਦੀ ਗੱਡੀ ਖਰਾਬ ਹੋ ਗਈ, ਉਹ ਸੱਚ ਬੋਲ ਰਿਹਾ ਸੀ, ਅਸੀਂ ਕੋਲ ਦੀ ਲੰਘ ਕੇ ਗਏ ਭੋਗਪੁਰ ਜਦੋਂ ਉਹਨਾਂ ਦੀ ਗੱਡੀ ਖੜੀ ਸੀ, ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ। ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ, ਮੈਨੂੰ ਟਾਈਮ ਦੇ ਦਿਓ। ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ, ਬਾਈ ਸਾਡੀ ਕਾਹਤੋਂ ਨਹੀਂ ਸੁਣਾਈ ਕਿਸੇ ਨੇ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ 'ਚ ਫਸੇ ਆ। ਅਸੀਂ ਤਾਂ ਬੰਦਿਆਂ ਨਾਲ ਧੱਕਾ ਕਰ ਕਰਕੇ ਲੈ ਕੇ ਆਉਂਦੇ ਆ। ਹੁਣ ਤੁਸੀਂ ਬਬਰੇ ਠੀਕਰੇ ਵਾਲੇ ਨੂੰ ਪੁੱਛ ਸਕਦੇ ਹੋ, ਜਿਹੜੇ ਬੰਦੇ ਕੋਈ ਉਹਦੇ ਨੇੜੇ ਦੇ ਹੋਏ, ਵੀ ਉਹਨੂੰ ਕਿਹੜੀ ਸਥਿਤੀ 'ਚ ਅਸੀਂ ਸੱਦਿਆ ਸੀ। ਉਹਦਾ ਭਾਣਜਾ ਬਿਮਾਰ ਆ ਲੁਧਿਆਣੇ, ਧੱਕੇ ਨਾਲ ਉਹ ਬੰਦੇ ਨੂੰ ਬੁਲਾਇਆ ਸੀ। ਤੇ ਬੁਲਾਇਆ ਕਾਹਦੀ ਖਾਤਰ? ਸਾਨੂੰ ਇਹ ਤਾਂ ਪਤਾ ਸੀ ਨਾ ਵੀ ਸਾਡੀ ਟੀਮ ਜਿੱਤਦੀ ਨਹੀਂ। ਅਸੀਂ ਸਿਰਫ ਆਪਣੇ ਜ਼ਿਲ੍ਹੇ ਦੀ ਇੱਜ਼ਤ ਵੀ ਜਿਹੜੇ ਬੰਦਿਆਂ ਨੇ ਜਵਾਬ ਦੇ ਦਿੱਤਾ ਉਹਨਾਂ ਨੇ ਦੇਣਾ ਦੇ ਦਿੱਤਾ ਬਈ, ਕੁਛ ਨਹੀਂ ਸੋਚਿਆ। ਸਾਡੀ ਤਾਂ ਕੋਈ ਸੀਗੀ ਨਾ, ਸਾਡੀ ਵੀ ਇੱਜ਼ਤ ਸੀ। ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲਿਆ ਮੇਰਾ ਨਾਮ ਲੈ ਕੇ ਵੀ ਗੁਰਪ੍ਰੀਤ ਟੀਮ ਬਣਾਊਗਾ। ਹੁਣ ਲੋਕਾਂ ਨੂੰ ਇਹ ਹੋਣਾ ਬਈ ਬਾਈ ਮੈਂ ਕੁਛ ਆ ਨਾ ਗਲਤ ਕਰਦਾ ਇਹਦੇ ਚ। ਬਾਕੀ ਇਹ ਜਿਹੜੇ ਪੇਜਾਂ ਪੂਜਾਂ ਵਾਲੇ ਜਾ ਕੇ ਵੀਡੀਓ ਪਾਉਂਦੇ ਆ ਬਾਈ, ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ। ਹੁਣ ਆਹ ਵੀਡੀਓ ਪਾ ਦਿਓ, ਫੇਰ ਤੁਹਾਨੂੰ ਮੈਂ ਬੰਦੇ ਗਿਣੂੰਗਾ ਵੀ ਹਾਂ ਬਾਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ। ਬਾਕੀ ਇਹ ਬਾਈ ਕਾਲੇ ਇਹਦੇ ਨਾਲ ਲੱਖੇ ਭਨੋੜੀ ਨਾਲ ਕਰ ਸਕਦੇ ਹੋ ਗੱਲ ਜੇ ਕੋਈ ਝੂਠ ਹੋਵੇ।
ਹਮ, ਬਾਕੀ ਬਾਈ ਉਸ ਤੋਂ ਬਾਅਦ ਵੀ ਜਦੋਂ ਆਪਣੀ ਟੀਮ ਸਕ੍ਰੈਚ ਹੋਈ ਆ, ਉਸ ਤੋਂ ਬਾਅਦ ਵੀ ਗਰਾਊਂਡ ਡੇਢ ਘੰਟਾ ਡੇਢ ਘੰਟਾ ਖਾਲੀ ਰਹੀ ਆ। ਸਾਰਾ ਸਿਸਟਮ ਆ।
ਉੱਤੇ ਵੀ ਤਾਂ ਅਸੀਂ ਉੱਤੇ ਵੀ ਤਾਂ ਖੜੇ ਰਹੇ ਹਾਂ। ਸਾਨੂੰ ਉਹ ਕਹਿੰਦੇ ਸਾਨੂੰ, ਮੈਂ ਕਿਹਾ ਵੀ ਮੈਂ ਮੈਕ 'ਚ ਬੋਲੂ ਉਹਨਾਂ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ। ਇਹ ਕਹਿੰਦੇ ਮੈਕ 'ਚ ਬੁਲਾਵਾਂਗੇ, ਸਾਨੂੰ ਬਾਅਦ 'ਚ ਬੋਲਣ ਨਹੀਂ ਦਿੱਤਾ। ਮੈਂ ਮੈਕ ਉਦੋਂ ਵੀ ਫੜਦੇ, ਕਹਿੰਦੇ ਕਾਲੇ ਬਾਈ ਨੂੰ ਆ ਜਾਣ ਦਿਓ।